ਅੰਮ੍ਰਿਤਸਰ ਚ ਪੁਲਿਸ ਥਾਣੇ ਦੇ ਬਾਹਰ ਤਾਬੜ ਤੋੜ ਫਾਇਰਿੰਗ CRPF ਦੇ ਰਿਟਾਇਰਡ DSP ਨੇ ਬੇਟੇ ਤੇ ਪਤਨੀ ਸਮੇਤ ਤਿੰਨ ਲੋਕਾਂ ਨੂੰ ਮਾਰੀ ਗੋਲੀ ਹਸਪਤਾਲ ਚ ਕਰਾਇਆ ਦਾਖਲ ਚੰਡੀਗੜ੍ਹ ਦੀ ਪੰਜਾਬ ਯੂਨੀਵਰਸਿਟੀ ਚ 26 ਸਾਲਾ ਕੁੜੀ ਨੇ ਕੀਤੀ ਖੁਦਕੁਸ਼ੀ ਕੈਂਪਸ ਚ ਸਰਕਾਰੀ ਮਕਾਨ ਅੰਦਰ ਦਿੱਤੀ ਜਾਨ ਸੁਸਾਈਡ ਨੋਟ ਚ ਲਿਖਿਆ ਕਿਸੇ ਦੀ ਕੋਈ ਗਲਤੀ ਨਹੀਂ ਮੈਂ ਖੁਦ ਚੁੱਕਿਆ ਕਦਮ ਮੋਹਾਲੀ ਦੇ ਬਾਕਰਪੁਰ ਚ ਬਰਸਾਤੀ ਪਾਣੀ ਚ ਡੁੱਬਣ ਕਾਰਨ 5 ਸਾਲ ਦੇ ਬੱਚੇ ਦੀ ਮੌਤ ਪਾਣੀ ਨਾਲ ਭਰੇ ਟੋਏ ਚ ਡਿੱਗਿਆ ਬੱਚਾ ਕੱਲ ਵੀ ਪਾਣੀ ਵਾਲੇ ਟੋਏ ਚ ਡਿੱਗਣ ਕਾਰਨ 2 ਬੱਚਿਆਂ ਦੀ ਹੋਈ ਸੀ ਮੌਤ ਬਠਿੰਡਾ ਚ ਛੁੱਟੀਆਂ ਤੋਂ ਬਾਅਦ ਸਕੂਲ ਦੇ ਪਹਿਲੇ ਦਿਨ ਹੀ 6ਵੀਂ ਕਲਾਸ ਦਾ ਬੱਚਾ ਲਾਪਤਾ ਆਟੋ ਰਿਕਸ਼ਾ ਵਾਲੇ ਨੇ ਸਕੂਲ ਬਾਹਰ ਛੱਡਿਆ ਸੀ ਵੰਸ਼ ਛੁੱਟੀ ਵੇਲੇ ਸਕੂਲ ਤੋਂ ਨਹੀਂ ਆਇਆ ਵਾਪਸ ਅਧਿਆਪਕਾਂ ਮੁਤਾਬਕ ਬੱਚਾ ਨਹੀਂ ਪਹੁੰਚਿਆ ਸਕੂਲ ਭ੍ਰਸ਼ਟਾਚਾਰ ਦੇ ਇਲਜ਼ਾਮਾਂ 'ਚ ਫਰੀਦਕੋਟ ਦੇ ਡੀਐਸਪੀ ਰਾਜਨਪਾਲ ਗ੍ਰਿਫਤਾਰ ਆਪਣੇ ਖਿਲਾਫ ਭ੍ਰਸ਼ਟਾਚਾਰ ਦੀ ਸ਼ਿਕਾਇਤ ਰੱਦ ਕਰਨ ਲਈ 1 ਲੱਖ ਰਿਸ਼ਵਤ ਦੇਣ ਦੀ ਕੀਤੀ ਸੀ ਕੋਸ਼ਿਸ਼ ਐਫਆਈਆਰ ਦਰਜ ਵਿਭਾਗੀ ਕਾਰਵਾਈ ਦੇ ਵੀ ਹੁਕਮ ਵਿਕਰਮ ਸਿੰਘ ਮਜੀਠੀਆ ਨੂੰ ਅੱਜ ਵੀ ਨਹੀਂ ਮਿਲੀ ਰਾਹਤ ਐਪਲੀਕੇਸ਼ਨ 'ਚ ਖਾਮੀਆਂ ਕਰਕੇ ਹਾਈ ਕੋਰਟ 'ਚ ਮੁੜ ਤਰੀ ਸੁਣਵਾਈ ਹੁਣ ਮੰਗਲਵਾਰ ਨੂੰ ਹੋਵੇਗੀ ਹਿਅਰਿੰਗ ਡੇਰਾ ਬਿਆਸ ਮੁਖੀ ਨਾਲ ਮੁਲਾਕਾਤ ਨੂੰ ਹਰਿਆਣਾ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਨੇ ਦੱਸਿਆ ਭੁੱਲ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋ ਕੇ ਜਗਦੀਸ਼ ਸਿੰਘ ਝਿੰਡਾ ਨੇ ਮੰਗੀ ਮਾਫੀ ਕਿ ਹਾਂ ਕੁਝ ਲੋਕਾਂ ਦੇ ਬਹਿਕਾਵੇ ਚ ਆ ਕੇ ਗਿਆ ਸੀ ਡੇਰਾ ਬਿਆਸ ਕਾਂਗਰਸ ਐਮ ਐਲ اے ਬਾਬਾ ਹੈਨਰੀ ਨੇ 2 ਤੋਂ ਵੱਧ ਬੱਚੇ ਪੈਦਾ ਹੋਣ ਤੇ 10 ਲੱਖ ਦਾ ਜੁਰਮਾਨਾ ਲਾਉਣ ਦੀ ਕੀਤੀ ਮੰਗ ਵਿਧਾਨ ਸਭਾ ਸਪੀਕਰ ਸੰਧਵਾ ਕੋੜ ਪੇ ਜਿਆ ਪ੍ਰਾਈਵੇਟ ਮੈਂਬਰ ਬਿਲ ਕਿ ਹਾਂ ਆਬਾਦੀ ਕੰਟਰੋਲ ਕਰਨ ਲਈ ਲਿਆਂਦਾ ਜਾਵੇ ਕਾਨੂੰਨ ਨਿਊਜ਼ 18 ਪੰਜਾਬ ਦੇਖ ਰਹੇ ਹੋ ਤੁਸੀਂ ਮੈਂ ਹਰਨबीर ਸਿੰਘ ਰਾਣਾ ਬੁਲੇਟਿਨ ਦੀ ਸ਼ੁਰੂਆਤ ਕਰ ਰਹੇ ਹਾਂ ਵੱਡੀ ਖਬਰ ਆ ਰਹੀ ਹੈ ਅੰਮ੍ਰਿਤਸਰ ਤੋਂ ਜਿੱਥੇ ਥਾਣੇ ਦੇ ਬਾਹਰ ਫਾਇਰਿੰਗ ਕੀਤੀ ਗਈ ਹੈ ਸੀਆਰਪੀਐਫ ਦੇ ਰਿਟਾਇਰਡ ਡੀਐਸਪੀ ਨੇ ਪਤਨੀ ਅਤੇ ਪੁੱਤ ਨੂੰ ਗੋਲੀਆਂ ਮਾਰ ਦਿੱਤੀਆਂ ਨੇ ਪਤਨੀ ਅਤੇ ਪੁੱਤ ਸਮੇਤ ਤਿੰਨ ਲੋਕਾਂ ਨੂੰ ਗੋਲੀ ਮਾਰੀ ਗਈ ਹੈ ਜਿਨ੍ਹਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਤੇ ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ ਵੱਡੀ ਖਬਰ ਅੰਮ੍ਰਿਤਸਰ ਤੋਂ ਥਾਣੇ ਦੇ ਬਾਹਰ ਵੱਡੀ ਵਾਰਦਾਤ ਹੋਈ ਹੈ ਫਾਇਰਿੰਗ ਕੀਤੀ ਗਈ ਹੈ ਉਹ ਵੀ ਕਿਸੇ ਹੋਰ ਵੱਲੋਂ ਨਹੀਂ ਸੀਆਰਪੀਐਫ ਦੇ ਰਿਟਾਇਰਡ ਡੀਐਸਪੀ ਦੇ ਵੱਲੋਂ ਇਹ ਗੋਲੀਆਂ ਚਲਾਈਆਂ ਗਈਆਂ ਨੇ ਪਤਨੀ ਅਤੇ ਪੁੱਤ ਨੂੰ ਗੋਲੀ ਮਾਰ ਦਿੱਤੀ ਗਈ ਹੈ ਪਤਨੀ ਪੁੱਤ ਸਮੇਤ ਤਿੰਨ ਲੋਕਾਂ ਨੂੰ ਗੋਲੀ ਮਾਰੀ ਗਈ ਹੈ ਜਿਨ੍ਹਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਜ਼ਖਮੀ ਹਾਲਤ ਦੇ ਵਿੱਚ ਉਹਨਾਂ ਨੂੰ ਹਸਪੀਟਲ ਭਰਤੀ ਕਰਵਾਇਆ ਗਿਆ ਹੈ ਹਾਲਾਂਕਿ ਕੀ ਕਾਰਨ ਰਹੇ ਕੀ ਘਰੇਲੂ ਕਲੇਸ਼ ਸੀ ਕਿਸ ਤਰ੍ਹਾਂ ਨੇ ਗੋਲੀਆਂ ਚਲਾਈਆਂ ਗਈਆਂ ਕਿੰਨੇ ਸਮੇਂ ਤੋਂ ਆਪਸ ਦੇ ਵਿੱਚ ਇਹ ਕਰੇ ਲੁਕਕਲੇਸ ਚੱਲ ਰਿਆ ਸੀ ਰਟਾਇਰਡ ਡੀਐਸਪੀ ਨੇ ਕੀ ਆਪਣੀ ਲਾਇਸੈਂਸੀ ਪਿਸਟਲ ਦੇ ਨਾਲ ਜਾਂ ਕਿ ਸਵੈਪਨ ਦੇ ਨਾਲ ਇਹ ਗੋਲੀਆਂ ਚਲਾਈਆਂ ਨੇ ਜਾਂਚ ਦਾ ਵਿਸ਼ਾ ਹੈ ਪਰ ਵੱਡੀ ਵਾਰਦਾਤ ਹੈ ਅੰਮ੍ਰਿਤਸਰ ਦੇ ਵਿੱਚ ਵਾਪਰੀ ਹੈ ਥਾਣੇ ਦੇ ਬਾਹਰ ਵਾਪਰੀ ਹੈ ਕਿ ਥਾਣੇ ਦੇ ਅੰਦਰ ਇਹ ਦੋ ਧਿਰਾਂ ਗਈਆਂ ਹੋਈਆਂ ਸੀ ਉਸ ਤੋਂ ਬਾਅਦ ਆਪਸ ਦੇ ਵਿੱਚ ਕੋਈ ਝਗੜਾ ਹੋਇਆ ਬਹੁਤ ਸਾਰੇ ਸਵਾਲ ਨੇ ਸਾਰੇ ਸਵਾਲਾਂ ਦਾ ਜਵਾਬ ਤੁਹਾਨੂੰ ਦੇਵਾਂਗੇ ਰਟਾਇਰਡ ਡੀਐਸਪੀ ਨੇ ਪਤਨੀ ਪੁੱਤ ਨੂੰ ਗੋਲੀ ਮਾਰ ਦਿੱਤੀ ਹੈ ਮੇਰੇ ਸਹਿਯੋਗੀ ਅਮਿਤ ਸ਼ਰਮਾ ਜੁੜੇ ਨੇ ਲਾਈਵ ਅਮਰਿਤ ਦੇ ਕੁਝ ਅਪਡੇਟ ਕਿਉਂਕਿ ਬਹੁਤ ਵੱਡੀ ਵਾਰਦਾਤ ਇੱਕ ਤਾਂ ਅੰਮ੍ਰਿਤਸਰ ਦੂਜਾ ਥਾਣੇ ਦੇ ਬਾਹਰ ਤੀਜਾ ਸੀਆਰਪੀਐਫ ਦਾ ਰਿਟਾਇਰਡ ਡੀਐਸਪੀ ਤੇ ਚੌਥਾ ਆਪਣੇ ਹੀ ਪਰਿਵਾਰ ਦੇ ਗੋਲੀ ਮਾਰੀ ਗਈ ਹੈ ਕੀ ਕਾਰਨ ਹੈ ਰਣਬੀਰ ਇਸ ਵੇਲੇ ਅਸੀਂ ਉਸੇ ਜਗ੍ਹਾ ਤੇ ਖੜੇ ਆ ਤੇ ਜਿਹੜੀ ਹੁਣ ਤੱਕ ਸਾਰੀ ਪੁਖਤਾ ਜਾਣਕਾਰੀ ਮਿਲੀ ਹੈ ਉਸ ਦੇ ਵਿੱਚ ਸੀਆਰਪੀਐਫ ਦਾ ਜਿਹੜਾ ਪੁਰਾਣ ਡੀਐਸਪੀ ਸੀ ਜਿਸ ਦਾ ਦੋ ਜਿਹੜਾ ਕਿ ਪੁਲਿਸ ਨੂੰ ਜਿਹੜੀ ਜਾਣਕਾਰੀ ਪੁਲਿਸ ਤੋਂ ਮਿਲੀ ਹੈ ਦੋ ਵਿਆਹ ਜ਼ਰੂਰ ਹੋਏ ਸੀ ਸੋ ਇਹ ਪਹਿਲੀ ਪਤਨੀ ਹੈ ਸੋ ਉਸ ਦਾ ਲੂਕ ਲਈ ਸ਼ੁਰੂ ਚੱਲ ਰਿਹਾ ਸੀ ਆਪਣੀ ਪਤਨੀ ਦੇ ਨਾਲ ਸੋ ਇਸ ਜਗ੍ਹਾ ਤੇ ਉਹ ਜ਼ਰੂਰ ਦੋਵੇਂ ਆਪਣੀ ਪਤਨੀ ਦੇ ਨਾਲ ਪਤਨੀ ਦੇ ਨਾਲ ਉਸ ਦਾ ਪਹਿਲਾ ਪਤਨੀ ਤੋਂ ਜਿਹੜਾ ਇੱਕ ਬੇਟਾ ਸੀ ਤੇ ਉਹ ਨਾਲ ਉਸ ਦੀ ਪਤਨੀ ਬੇਟੇ ਦੀ ਪਤਨੀ ਸੀ ਸੋ ਤਿੰਨਾਂ ਨੂੰ ਜਿਹੜੀਆਂ ਗੋਲੀਆਂ ਮਾਰੀਆਂ ਗਈਆਂ ਕੁੱਲ 4 ਰਾਊਂਡ ਫਾਇਰਿੰਗ ਹੋਈ ਹੈ ਸੋ ਇਸ ਗੇਟ ਦੇ ਅੰਦਰ ਹੀ ਜਿਹੜਾ ਪੁਲਿਸ ਥਾਣਾ ਅੰਮ੍ਰਿਤਸਰ ਦਾ সদর ਮੌਜੂਦ ਹੈ ਇਸ ਦੇ ਨਾਲ ਗੁਰਨਾਨਕ ਹਸਪਤਾਲ ਸਥਿਤ ਹੈ ਸੋ ਇਸ ਜਗ੍ਹਾ ਤੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ ਆਰਪੀਐਫ ਦੇ ਪੂਰੇ ਡੀਐਸਪੀ ਨੂੰ ਗ੍ਰਿਫਤਾਰ ਪੁਲਿਸ ਵੱਲੋਂ ਕਰ ਲਿਆ ਗਿਆ ਤਿੰਨ ਜੋ ਕਾਇਲ ਹੋਏ ਆ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੋ ਐਸੀ ਜਗ੍ਹਾ ਤੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਪੁਲਿਸ ਦੇ ਆਲਾ ਅਧਿਕਾਰੀ ਵੀ ਇਸ ਜਗ੍ਹਾ ਤੇ ਮੌਜੂਦ ਹੈ ਅਸੀਂ ਗੱਲ ਕਰਾਂਗੇ ਭਾਜੀ ਕਿਸ ਤਰ੍ਹਾਂ ਇਹ ਘਟਨਾ ਕਿਵੇਂ ਹੋਈ ਤੇ ਕੀ ਉਹਦਾ ਪੁਰਾਣਾ ਕਲੇਸ਼ ਚੱਲ ਰਿਹਾ ਸੀ ਕਿੰਨੀ ਦੇਰ ਤੋਂ ਕਲੇਸ਼ ਚੱਲ ਰਿਹਾ ਸੀ ਤੇ ਕੀ ਉਹ ਥਾਣੇ ਚਾਏ ਸੀ ਆਪਣੀ ਕੰਪਲੇਨ ਲੈ ਕੇ ਹਾਂਜੀ ਉਹ ਆਪਣੀ ਕੰਪਲੇਨ ਲੈ ਕੇ ਆਏ ਸੀ ਥਾਣੇ ਤੇ ਜਾਣਾ ਹੀ ਸੀ ਉਹਨਾਂ ਨੇ ਅੰਦਰ ਤੇ ਪਹਿਲਾਂ ਹੀ ਤੈਸ਼ ਤੇ ਆ ਕੇ ਉਹਨਾਂ ਨੇ ਗੋਲੀ ਚਲਾ ਦਿੱਤੀ ਅਤਰ ਸਿੰਘ ਨਾਮ ਉਹਨਾਂ ਦਾ ਤੇ ਉਹਨਾਂ ਨੂੰ ਅਸੀਂ ਰਾਉਂਡ ਅਪ ਕਰ ਲਿਆ ਹੈ ਬਾਕੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੋ ਵੀ ਉਹ ਕਾਰਵਾਈ ਹੋ ਮਹਿਜ 100 ਮੀਟਰ ਥਾਣਾ ਮਹਿਜ ਇਸ ਜਗ੍ਹਾ ਤੋਂ 100 ਮੀਟਰ ਦੀ ਦੂਰੀ ਤੇ ਆ ਜਿਸ ਜਗ੍ਹਾ ਤੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਵਾ ਜਿਹੜਾ ਲਾਇਸੈਂਸੀ ਪਿਸਤੌਲ ਸੀ ਜਿਸ ਨਾਲ ਗੋਲੀਆਂ ਚਲਾਈਆਂ ਗਈਆਂ ਕਿ ਕਿੰਨੇ ਰਾਉਂਡ ਫਾਇਰਿੰਗ ਕੀਤੀ ਗਈ ਸਾਜੀ 2 ਤੋਂ 3 ਰਾਉਂਡ ਫਾਇਰੋ ਫਾਇਰ ਹੋਏ ਆ ਜੀ ਬਾਕੀ ਅਸੀਂ ਲਾਇਸੈਂਸ ਪਿਸਤੌਲ ਵੱਲੋਂ ਵੈਲੀਫਾਈ ਕਰਦੇ ਆ ਜੀ ਵੀ ਸੀਆਰਪੀ ਦੇ ਵਿੱਚ ਹੈਗੇ ਆ ਤਕਰੀਬਨ ਲਾਇਸੈਂਸੀ ਹੋਏਗਾ ਪਿਸਤੌਲ ਹਾਂਜੀ ਇਸ ਦੇ ਨਾਲ ਜਿਹੜਾ ਕੀ ਕਲੇਸ਼ ਕੀ ਚੱਲ ਰਿਹਾ ਸੀ ਕੀ ਉਹਨਾਂ ਦੇ ਪਹਿਲੀ ਪਤਨੀ ਉਹਨਾਂ ਦੀ ਮੈਟ੍ਰੀਮੋਨੀਅਲ ਡਿਸਪੂਟ ਇਹਨਾਂ ਦੀ ਫਰਸਟ ਵਾਈਫ ਹੈ ਉਹਨਾਂ ਦੇ ਬੱਚੇ ਹੈ ਜੀ ਬਾਕੀ ਦੇਖਦੇ ਹਾਂ ਉਹਨਾਂ ਦਾ ਕੀ ਹੈ ਕੀ ਉਸ ਤੋਂ ਬਾਅਦ ਹੀ ਆਪਾਂ ਕਲੀਅਰ ਕਰਾਂਗੇ ਜੋ ਮੌਕੇ ਤੇ ਆਏ ਹੀ ਹੈ ਜੀ ਤੇ ਇਹਨਾਂ ਦੀ ਹਾਲਤ ਕਿਹੋ ਜੀ ਹੈ ਕਿਉਂਕਿ ਉਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਕਿੱਥੇ ਕਿੱਥੇ ਗੋਲੀਆਂ ਵਜੀਆਂ ਵਾ ਕਿੰਨੀਆਂ ਗੋਲੀਆਂ ਵਜੀਆਂ ਹਾਂਜੀ ਇਹ ਹਸਪਤਾਲ ਜਾ ਕੇ ਪਤਾ ਚੱਲੂਗਾ ਜੇ ਮੌਕੇ ਤੇ ਆਏ ਹੋ ਮੌਕਮਲਾ ਜੇ ਕਰ ਰਹੇ ਹਾਂ ਉਸ ਤੋਂ ਬਾਅਦ ਅਸੀਂ ਜਾਵਾਂਗੇ ਹਸਪਤਾਲ ਪੇਰ ਦਾ ਨੂੰ ਦੱਸ ਸਕਾਂਗੇ ਜੀ ਕਿ ਤੁਹਾਡੇ ਥਾਣੇ ਚ ਇਸ ਦੀ ਸ਼ਿਕਾਇਤ ਕੀਤੀ ਗਈ ਸੀ ਕਿੰਨੀ ਦੇਰ ਤੋਂ ਉਹਨਾਂ ਦੀ ਸ਼ਿਕਾਇਤ ਚੱਲ ਰਹੀ ਸੀ ਕੀ ਹਲੇ ਤੱਕ ਨਿਪਟਾਰਾ ਨਹੀਂ ਹੋਇਆ ਸੇ ਕਿੱਥੋਂ ਦਾ ਰਹਿਣਾ ਮੇਰੇ ਥਾਣੇ ਨਹੀਂ ਸੀ ਇਹ ਥਾਣਾ ਸਦਰ ਦੇ ਵਿੱਚ ਸ਼ਿਕਾਇਤ ਕੀਤੀ ਸੀ ਮੇਰਾ ਥਾਣਾ ਪਿੱਛੇ ਹੈ ਜਿਹੜੀ ਜਿਹੜੇ ਜੂਰੀ ਜਰਕਸ਼ਨ ਉਹ ਮੇਰੇ ਅੰਦਰ ਪੈਂਦੀ ਆ ਮੇਰੇ ਥਾਣੇ ਦੇ ਅੰਦਰ ਤੇ ਇਸ ਕਰਕੇ ਮੈਂ ਕਾਰਵਾਈ ਕਰ ਰਿਹਾ ਜੀ ਸੋ ਬਿਲਕੁਲ ਗ੍ਰਫਤਾਰ ਜ਼ਰੂਰ ਰਨਵੀਰ ਉਸ ਜਿਹੜਾ આરોપી ਹੈ ਉਸ ਨੂੰ ਕਰ ਲਿੱਤਾ ਗਿਆ ਵੈ ਤੇ ਹੁਣ ਅੱਗੇ ਦੀ ਕਾਰਵਾਈ ਜ਼ਰੂਰ ਕੀਤੀ ਜਾ ਰਹੀ ਹੈ ਤੇ ਨਾਲ ਹੀ ਜਿਹੜੇ ਪੁਲਿਸ ਦੇ ਅਧਿਕਾਰੀਆਂ ਦਾ ਜ਼ਰੂਰ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਪੁਰਾਣਾ ਉਹਨਾਂ ਦਾ ਜ਼ਰੂਰ ਕੇਸ ਚੱਲ ਰਿਹਾ ਸੀ ਮੈਟਰਮੋਨੀਆ ਕੇਸ ਹੈ ਕਿਉਂਕਿ ਇਹਨਾਂ ਦੀ ਪਹਿਲੀ ਪਤਨੀ ਆ ਪਹਿਲਾ ਬੇਟਾ ਇਸ ਜਗ੍ਹਾ ਤੇ ਆਇਆ ਸੀ ਸੋ ਆਪਣੀ ਕੰਪਲੇਨ ਲੈ ਕੇ ਉਹ ਅੰਮ੍ਰਿਤਸਰ ਦੇ ਸਦਰ ਥਾਣਾ ਜਿਹੜਾ ਗੇਟ ਦੇ ਅੰਦਰਲੇ ਪਾਸੇ ਆ ਕਰੀਬ 100 ਮੀਟਰ ਦੀ ਦੂਰੀ ਤੇ ਸੀ ਤਾਂ ਉਸ ਜਗ੍ਹਾ ਤੇ ਕੰਪਲੇਨ ਲੈ ਕੇ ਜਰੂਰ ਆਏ ਸੀ ਲੇਕਿਨ ਹਲੇ ਅੰਦਰ ਗਏ ਵੀ ਨਹੀਂ ਸੀ ਕਿ ਇੱਥੇ ਹੀ ਉਹਨਾਂ ਦਾ ਐਸੇ ਜਗ੍ਹਾ ਤੇ ਕਲੈਸ਼ ਹੋਇਆ ਵਾ ਸਾਰੇ ਪਹਿਲੀ ਪਤਨੀ ਦਾ ਤੇ ਜਿਹੜੇ ਸੀਆਰਪੀਐਫ ਦੇ ਪੁਰਵ ਡੀਐਸਪੀ ਉਹਨਾਂ ਦਾ ਕਲੈਸ਼ ਹੋਇਆ ਵਾ ਤੇ ਉਸ ਤੋਂ ਬਾਅਦ ਉਸ ਦੁਆਰਾ ਗੋਲੀਆਂ ਚਲਾਈ ਗਈਆਂ ਕਰੀਬ ਜਿਹੜੀ ਸੂਚਨਾ ਮਿਲੀ ਹੈ ਚਾਰ ਰਾਉਂਡ ਫਾਇਰ ਫਾਇਰ ਕੀਤੀ ਗਈ ਹੈ ਤਿੰਨ ਲੋਕਾਂ ਨੂੰ ਗੋਲੀ ਵੱਜੀ ਹੈ ਮੈਂ ਆਪਣੇ ਦਰਸ਼ਕਾਂ ਨੂੰ ਫੇਰ ਇੱਕ ਵਾਰੀ ਦੱਸ ਦਵਾ ਕਿ ਉਹਨਾਂ ਦੀ ਪਹਿਲੀ ਪਤਨੀ ਪਹਿਲਾ ਬੇਟਾ ਤੇ ਬੇਟੇ ਦੀ ਪਤਨੀ ਜਿਹੜੀ ਕਿ ਇਸ ਜਗ੍ਹਾ ਤੇ ਮੌਜੂਦ ਸੀ ਤਿੰਨਾਂ ਨੂੰ ਗੋਲੀ ਵੱਜੀ ਹੈ ਉਹਨਾਂ ਨੂੰ ਗੁਰਨਾਨਕ ਹਸਪਤਾਲ ਅੰਮ੍ਰਿਤਸਰ ਦਾ ਨਾਲ ਹੀ ਸਦਰ ਥਾਣੇ ਦੇ ਨਾਲ ਹੀ ਗੁਰਨਾਨਕ ਹਸਪਤਾਲ ਹੈ ਉਸ ਜਗ੍ਹਾ ਤੇ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਹਾਲਾਂਕਿ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਅੱਗੇ ਦੀ ਜਾਂਚ ਜ਼ਰੂਰ ਪੁਲਿਸ ਦੁਆਰਾ ਸ਼ੁਰੂ ਕਰ ਦਿੱਤੀ ਗਈ ਹੈ ਰਣਵੀਰ ਆ ਬਿਲਕੁਲ ਹਾਂ ਮੈਂ ਤਾਂ ਜਸਟੰਗ ਦੇ ਨਾਲ ਜਾਣਕਾਰੀ ਮਿਲ ਰਹੀ ਹੈ ਕਿ ਇੱਕ ਤਾਂ CRPF ਦਾ ਰਿਟਾਇਰਡ DSP ਤਾਂ DSP ਹੈ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਉਸ ਨੇ ਹੀ ਗੋਲੀਆਂ ਚਲਾਈਆਂ ਉਸ ਨੇ ਆਪਣੀ ਪਹਿਲੀ ਪਤਨੀ ਅਤੇ ਆਪਣੇ ਪੁੱਤ ਤੇ ਨੂੰ ਤੇ ਗੋਲੀਆਂ ਚਲਾਈਆਂ ਨੇ ਕੀ ਕੋਈ ਪਰਿਵਾਰਿਕ ਮੈਂਬਰ ਹੁਣ ਤੱਕ ਪਹੁੰਚਿਆ ਹੈ ਅਮਿਤ ਜਾਂ ਇਸ ਦੇ ਨਾਲ ਹੀ ਕੋਈ ਉਸ ਦਾ ਜੋ CRPF ਦਾ ਰਿਟਾਇਰਡ DSP ਹੈ ਇਸ ਦਾ ਕੋਈ ਬਿਆਨ ਤੇ ਇਹ ਵੀ ਜਾਣਨਾ ਚਾਹੁੰਦੇ ਆ ਕਿ ਇਹ ਕਿੱਥੋਂ ਦਾ ਰਹਿਣ ਵਾਲਾ ਹੈ ਤੇ ਬਿਲਕੁਲ ਰਣਬੀਰ ਪੁਲਿਸ ਦੇ ਜਿਹੜੇ आला ਅਧਿਕਾਰੀ ਇਸ ਜਗ੍ਹਾ ਤੇ ਪਹੁੰਚ ਚੁੱਕੇ ਆ ਅਸੀਂ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਸਭ ਤੋਂ ਪਹਿਲਾਂ ਤੁਹਾਨੂੰ ਥਾਣੇ ਅਤੇ ਜਿਸ ਘਟਨਾ ਜਿਸ ਜਗ੍ਹਾ ਤੇ ਘਟਨਾ ਹੋਈ ਆ ਉਸ ਦੀ ਦੂਰੀ ਤੁਹਾਨੂੰ ਦੱਸਣ ਦੀ ਜ਼ਰੂਰ ਆਪਣੇ ਦਰਸ਼ਕਾਂ ਨੂੰ ਕੋਸ਼ਿਸ਼ ਕਰਾਂਗੇ ਪੁਲਿਸ ਦਾ ਜਵਾਨ ਜਿਹੜਾ ਤੁਸੀਂ ਸਕਰੀਨ 'ਚ ਜਾਂ ਕੈਮਰੇ 'ਚ ਸਕਰੀਨ 'ਚ ਨਜ਼ਰ ਆ ਰਿਹਾ ਉਹ ਥਾਣੇ ਤੋਂ ਇਧਰ ਲੈ ਬੰਨੇ ਆ ਰਿਹਾ ਜਿੱਥੇ ਘਟਨਾ ਹੋਈ ਆ ਸੋ ਮਹਿਜ 100 ਮੀਟਰ ਦੀ ਦੂਰੀ ਤੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਗੇਟ ਦੇ ਅੰਦਰ ਐਂਟਰ ਹੁੰਦੇ ਹੀ ਜਿਹੜਾ ਥਾਣਾ ਸ਼ੁਰੂ ਹੁੰਦਾ ਵੈਸੇ ਇਸ ਜਗ੍ਹਾ ਤੇ ਜ਼ਰੂਰ ਉਹ ਜਿਹੜੀ ਪੁਲਿਸ ਦਾ ਵੀ ਕਹਿਣਾ ਹੈ ਕਿ ਉਹ ਥਾਣੇ ਜ਼ਰੂਰ ਜਾ ਰਹੇ ਸੀ ਲੇਕਿਨ ਥਾਣੇ ਤੋਂ ਬਾਹਰ ਹੀ ਉਹਨਾਂ ਦਾ ਆਪਸ ਦੇ ਵਿੱਚ ਝਗੜਾ ਹੋਇਆ ਜਿਸ ਤੋਂ ਬਾਅਦ ਜਿਹੜਾ CRPF ਦਾ ਪੂਰਵ DSP ਹੈ ਉਸਨੇ ਗੋਲੀ ਚਲਾਈ ਹੈ ਸੋ ਪੁਲਿਸ ਦੇ اعلی ਅਧਿਕਾਰੀ ਵੀ ਇਸ ਜਗ੍ਹਾ ਤੇ ਮੌਜੂਦ ਹੈ ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ CRPF ਦਾ ਜਵਾਨ ਰਿਟਾਇਰ ਕਿਦੋਂ ਹੋਇਆ ਸੀ ਤੇ ਕਿੰਨੀ ਦੇਰ ਤੋਂ ਉਹਨਾਂ ਦਾ ਜਿਹੜਾ ਜਿਹੜਾ ਕੇਸ ਜਿਹੜਾ ਮੈਟਰਮੋਨੀਆ ਦਾ ਕੇਸ ਚੱਲ ਰਿਹਾ ਸੀ ਕਿਉਂਕਿ ਕਾਫੀ ਦੇਰ ਤੋਂ ਇਸ ਜਗ੍ਹਾ ਤੇ ਜਿਹੜੀ ਸ਼ਿਕਾਇਤ ਜ਼ਰੂਰ ਕੀਤੀ ਗਈ ਸੀ ਸੋ ਪੁਲਿਸ ਦੇ ਆਲਾ ਅਧਿਕਾਰੀ ਨਾਲ ਅਸੀਂ ਜ਼ਰੂਰ ਗੱਲ ਕਰਾਂਗੇ ਸਭ ਤੋਂ ਪਹਿਲਾਂ ਇੱਕ ਵਾਰੀ ਫੇਰ ਤੁਹਾਨੂੰ ਤਸਵੀਰਾਂ ਥਾਣੇ ਦੀਆਂ ਜ਼ਰੂਰ ਦਿਖਾ ਦਨੇ ਆ ਕਿ ਆਖਿਰ ਕਿ ਅਸਰ ਜਿਹੜਾ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ ਆਰਪੀਐਫ ਦਾ ਜਵਾਨ ਕਿਸ ਜਗ੍ਹਾ ਤੇ ਰਹਿ ਰਿਹਾ ਸੀ ਤੇ ਕਿੰਨੀ ਦੇਰ ਤੋਂ ਇਸ ਖਾਣੇ ਦੇ ਅੰਦਰ ਜਿਹੜਾ ਉਹਨਾਂ ਦਾ ਮੈਟਰਨੋਮੀਆ ਦਾ ਕੇਸ ਸੀ ਜੀ ਇਹ origianally ਰਾਜਸਥਾਨ ਸੀ ਤੋਂ ਹੈ ਦੇ ਵਨ ਪਾਸਿੰਗ ਬਾਈ ਤੇ ਹਸਪੀਟਲ ਦੇ ਕੋਲੇ ਨੇ ਬਾਹਰ ਸਾਹਮਣੇ ਹਲੇ ਥਾਣੇ ਮਤਲਬ ਦੇ ਥਾਣੇ ਦੇ ਬਿਲਕੁਲ ਵਿੱਚ ਨਹੀਂ ਹੋਇਆ ਬਟ ਥਾਣੇ ਤੋਂ ਬਾਹਰ ਜਿਹੜਾ ਸੀਗਾ ਉਧਰ ਇਹਨਾਂ ਦੀ ਝੜਪ ਹੋਈ ਆਪਸ ਦੇ ਵਿੱਚ ਫੇ ਜਦੋਂ ਇਹਨਾਂ ਨੇ ਫਾਇਰਿੰਗ ਕੀਤੀ ਉਸ ਤੋਂ ਬਾਅਦ ਜਿਹੜੇ ਸਾਡੇ ਨਾਕਾਬੰਦੀ ਐ ਇੱਥੇ ਲੱਗੀ ਹੋਈ ਐ ਆਈ ਵੁੱਡ ਰੀਅਲੀ ਕਮੈਂਡ ਥੈਮ ਕਿਉਂਕਿ ਜਿਹਦੇ ਕੋਲ ਵੈਪਨ ਹੋਵੇ ਉਸ ਨੂੰ ਓਵਰਪਾਵਰ ਕਰਨਾ ਇਟਸ ਕਰੇਜ ਦਾ ਗੱਲ ਹੈਗੀ ਜੀ ਉਹਨੇ ਨਾਲ ਦੀ ਨਾਲ ਉਹਨੂੰ ਫੜਿਆ ਜੀ ਤੇ ਉਹਨੂੰ ਫੜ ਕੇ ਨਾਲ ਦੇਣਾ ਮਜੀਠਾ ਰੋਡ ਥਾਣੇ ਦਾ ਏਰੀਆ ਪੈਂਦਾ ਤੇ ਉੱਥੇ ਨਾਲ ਦੀ ਨਾਲ ਪੇਸ਼ ਕੀਤਾ ਜੀ ਕਾਰਨ ਪਤਾ ਲੱਗਾ ਜੀ ਗੋਲੀ ਗੋਲ ਚਾਈਗੀ ਕਾਰਨ ਨਹੀਂ ਹੈ ਕਿ ਇਹਨਾਂ ਦਾ ਮੈਰਿਟਲ ਡਿਸਪਿਊਟ ਸੀ ਦੋ ਮੈਰਿਜਸ ਸੀ ਕਿ ਪਹਿਲੇ ਵਾਈਫ ਦੇ ਨਾਲ ਪ੍ਰੋਪਰਟੀ ਕਲੇਮਸ ਨੂੰ ਲੈ ਕੇ ਤੇ ਬੱਚਿਆਂ ਦੇ ਨਾਲ ਵੀ ਇਹਨਾਂ ਦਾ ਕਾਫੀ ਆਪਸ ਚ ਰਹਿੰਦਾ ਸੀਗਾ ਤੂ ਤ ਤੇ ਉਸ ਗੁੱਸੇ ਦੇ ਵਿੱਚ ਆ ਕੇ ਇਹਨਾਂ ਨੇ ਫਾਇਰ ਕੀਤਾ ਜੀ ਜਿਸ ਪਿਸਤੌਲ ਨਾਲ ਘਟਾ ਨੂੰ ਜਾਂ ਦਿੱਤਾ ਗਿਆ লাইসেনਸੀ ਸੀ ਪਿਸਤੌਲ ਹਾਂਜੀ ਇਹ ਲਾਇਸੈਂਸ ਸੀਗਾ ਇਹ ਸੀਆਰਪੀਐਫ ਦੇ ਫਾਰਮਰ empioy ਹੈਗੇ ਜੀ ਤੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਸਿਕਿਉਰਿਟੀ ਦੀ ਵੀ ਜੌਬ ਕੀਤੀ ਸੀ ਤਾਂ ਇਹਨਾਂ ਕੋਲ ਲਾਇਸੈਂਸਡ ਵੈਪਨ ਸੀਗਾ ਜੀ ਜਿਹੜਾ ਗ੍ਰফতার ਕਰ ਲਿੱਤਾ ਗਿਆ ਜਿਹਦੇ ਨਾਲ ਗੋਲੀ ਹਾਂਜੀ ਉਹਨਾਂ ਨੂੰ ਨਾਲ ਦੇ ਨਾਲ ਉਹੀ ਮੈਂ ਕਹਿਣਾ ਚਾਹੁੰਦਾ ਕਿ ਇਟਸ ਅ ਵੈਰੀ ਕਮੈਂਡੇਬਲ ਐਫਰਟ ਕਿ ਜਿਹੜਾ ਨਾਕਾਬੰਦੀ ਤੇ ਇਹਨਾਂ ਨੇ ਉਹਨਾਂ ਨੂੰ ਓਵਰ ਪਾਵਰ ਕੀਤਾ ਕਿਸ ਜਿਸਨੇ ਫਾਇਰ ਕੀਤਾ ਉਹਦੇ ਕੋਲ ਵੈਪਨ ਹੋਵੇ ਉਹਨੂੰ ਕਾਫੀ ਕਰੇਜਿਸ ਫੀਸ ਮੈਂ ਮੰਨਦਾ ਕਿ ਉਹਨੂੰ ਫੜ ਕੇ ਉਹਨੂੰ ਓਵਰ ਪਾਵਰ ਕਰਨਾ ਜੀ ਕਿੰਨੇ ਲੋਕਾਂ ਨੂੰ ਗੋਲੀਆਂ ਵਜੀਆਂ ਕੌਣ ਕੌਣ ਸੀ ਜਿਨ੍ਹਾਂ ਨੂੰ ਗੋਲੀਆਂ ਵਜੀਆਂ ਹਲੇ ਫਿਲਹਾਲ ਇੱਕ ਦੀ ਪੱਕੀ ਪੁਸ਼ਟੀ ਹੈ ਜੀ ਬਾਕੀ ਨੂੰ ਹਸਪੀਟਲ ਲੈ ਕੇ ਗਿਆ ਹੋਏ ਆ ਇੱਕ ਥੋੜਾ ਕ੍ਰਿਟੀਕਲੀ ਇਲ ਹੈ ਉਹਦਾ ਇਲਾਜ ਚੱਲ ਰਿਹਾ ਹੈ ਰਿਸਟ੍ਰੀ ਸੀ ਵੈਰੀਫਾਈ ਕਰ ਰਹੇ ਹਾਂ ਬਿਕਾਜ਼ ਇਟਸ ਰੀਸੈਂਟ ਇਨਸੀਡੈਂਟ ਤੇ ਉਹਦੇ ਦੇ ਹਲੇ ਹੋਰ ਤਫ਼ਤੀਸ਼ ਕਰਕੇ ਤੁਹਾਨੂੰ ਅਸੀਂ ਬੈਟਰ ਫੈਕਟਸ ਦੱਸ ਪਾਵਾਂਗੇ ਹਲੇ ਇੱਕ ਤਾਂ ਦੇਖੋ ਜਦ ਪੱਕਾ ਹੀ ਹੈਗਾ ਬਟ ਵੀਲ ਸੀ ਐਗਜੈਕਟ ਤੁਹਾਨੂੰ ਪ੍ਰੋਪਰਲੀ ਅਸੀਂ ਦੱਸ ਪਾਵਾਂਗੇ ਲੋਕ ਕਾਊਂਟਲ ਟੋਟਲ ਕਿੰਨੇ ਜਾਣੇ ਸੀ ਤੇ ਕਹਦੇ ਤੇ ਸੀਗੇ ਦੇਖੋ ਇੱਕ ਇਹਨਾਂ ਦੀ ਐਕਸ ਵਾਈ ਸੀਗੀ ਬੇਟਾ ਸੀਗਾ ਤੇ ਨਾਲ ਨੂੰ ਸੀਗੀ ਬੇਟੇ ਦੇ ਤਾਂ ਕਲੀਅਰਲੀ ਕਲੀਅਰ ਕਟ ਇੰਜਰੀਜ਼ ਤੇ ਹੀ ਇਸ ਕ੍ਰਿਟੀਕਲੀ ਇਲ ਬਾਕੀ ਇਹਦੀ ਐਸਟੀ ਪੁਸ਼ਟੀ ਕਰ ਰਹੇ ਹਸਪੀਟਲ ਦੇ ਵਿੱਚ ਕਿਉਂਕਿ ਹੁਣੇ ਮੈਟਰ ਰੀਸੈਂਟਲੀ ਹੋਇਆ ਤਾਂ ਅਸੀਂ ਇੱਥੇ ਵਰਕ ਕਰ ਰਹੇ ਹਾਂ ਹਸਪੀਟਲ ਕਿਹੜੇ ਦਾ ਹਸਪੀਟਲ ਨਾਲ ਦੀ ਹਸਪੀਟਲ ਦੇ ਵਿੱਚ ਇੱਥੇ ਗੁਰਨਾਨਕ ਹਸਪੀਟਲ ਦੇ ਵਿੱਚ ਸੋ ਰਣਵੀਰ ਤਿੰਨ ਲੋਕਾਂ ਨੂੰ ਜਿਹੜੇ ਕਿ ਪੁਲਿਸ ਦੁਆਰਾ ਪੁਸ਼ਟੀ ਕੀਤੀ ਗਈ ਹੈ ਇੱਕ ਉਹਨਾਂ ਦੀ ਪਤਨੀ ਇੱਕ ਉਹਨਾਂ ਦਾ ਬੇਟਾ ਤੇ ਇੱਕ ਉਹਨਾਂ ਦੀ ਬੇਟੇ ਦੀ ਪਤਨੀ ਜਿਹੜੇ ਕਿ ਤਿੰਨ ਲੋਕ ਨੂੰ ਗੋਲੀਆਂ ਜ਼ਰੂਰ ਵਜੀਆਂ ਸੋ ਪ ਥਾਣੇ ਦੇ ਥੋੜੀ ਜੀ ਦੂਰੀ ਤੇ ਉਹਨਾਂ ਦਾ ਕਲੈਸ਼ ਹੋਇਆ ਸੀ ਆਪਸ ਦੇ ਵਿੱਚ ਝਗੜਾ ਹੋਇਆ ਸੀ ਸੋ ਇਸ ਥਾਣੇ ਦੇ ਵਿੱਚ ਜ਼ਰੂਰ ਉਹਨਾਂ ਨੇ ਮੰਨਿਆ ਕਿ ਕੇਸ ਚੱਲ ਰਿਹਾ ਸੀ ਮੈਟ੍ਰੀਮੋਨੀਆ ਦਾ ਕੇਸ ਸੀ ਪਹਿਲੀ ਪਤਨੀ ਹੈ ਤਾਂ ਉਸ ਤੋਂ ਬਾਅਦ ਇਸ ਘਟਨਾ ਨੂੰ ਥਾਣੇ ਦੇ ਗੇਟ ਦੇ ਬਾਹਰ ਅੰਜਾਮ ਦਿੱਤਾ ਗਿਆ ਤੇ ਤਿੰਨਾਂ ਨੂੰ ਹਸਪੀਟਲ ਦੇ ਵਿੱਚ ਰਣਵੀਰ ਦਾਖਲ ਜ਼ਰੂਰ ਕਰਵਾਇਆ ਗਿਆ ਬਹੁਤ ਧੰਨਵਾਦ ਅਮਿਤਸਪੂਰੀ ਜਾਣਕਾਰੀ ਦੇ ਲਈ ਅਮਿਤ ਸ਼ਰਮਾ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ ਅਮ੍ਰਿਤਸਰ ਦੇ ਵਿੱਚ ਇੱਕ ਵੱਡੀ ਵਾਰਦਾਤ ਵਾਪਰੀ ਹੈ ਜਿੱਥੇ ਸੀਆਰਪੀਐਫ ਦੇ ਰਿਟਾਇਰਡ ਡੀਐਸਪੀ ਨੇ ਆਪਣੀ ਪਤਨੀ ਪੁੱਤ ਅਤੇ ਨੂੰਹ ਨੂੰ ਗੋਲੀਆਂ ਮਾਰ ਦਿੱਤੀਆਂ ਨੇ ਤੇ ਇਹਨਾਂ ਦੀ ਹਾਲਤ ਗੰਭੀਰ ਬਣੀ ਹੋਈ ਹੈ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ ਦੱਸਿਆ ਜਾ ਰਿਹਾ ਹੈ ਕਿ ਮੈਟ੍ਰੀਮੋਨੀਅਲ ਡਿਸਪਿਊਟ ਸੀ ਜਿਸ ਨੂੰ ਲੈ ਕੇ ਆਪਸ ਦੇ ਵਿੱਚ ਝਗੜਾ ਚੱਲ ਰਿਹਾ ਸੀ ਰਾਜਾ ਸੰਸੀ ਦੇ ਨਾਲ ਸਬੰਧਤ ਤੇ ਸੀਆਰਪੀਐਫ ਦਾ ਰਿਟਾਇਰਡ ਡੀਐਸਪੀ ਜਿਸਨੇ ਆਪਣੇ ਵਪਨ ਦੇ ਨਾਲ ਪਤਨੀ ਪੁੱਤ ਅਤੇ ਨੂੰਹ ਦੇ ਗੋਲੀਆਂ ਮਾਰੀਆਂ ਨੇ ਜਿਨ੍ਹਾਂ ਨੂੰ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ ਤੇ ਜ਼ਮੀਨ ਜਾਇਦਾਦ ਨੂੰ ਲੈ ਕੇ ਇਹ ਵਿਵਾਦ ਚੱਲ ਰਿਹਾ ਸੀ ਤੇ ਲਾਇਸੈਂਸ ਸੀ ਅਸਲੇ ਦੇ ਨਾਲ ਇਹ ਫਾਇਰਿੰਗ ਕੀਤੀ ਹੈ ਦੇ ਘਾਇਸੀ ਫੈਮਲੀ ਆਪਦੇ ਹੋਗੇ ਪਰ ਇਹ ਤੋਂ ਗੱਲਬਾਤ ਕਰਕੇ ਵਾਪਸ ਹੀ ਆਇਆ ਇਨਸੀਡੈਂਟ ਹੋ ਗਿਆ ਉਹ ਬਾਕੀ ਅਸੀਂ ਵੈਰੀਫਾਈ ਕਰਾਂਗੇ ਬ੍ਰਦਰ ਮੈਂ ਵੈਰੀਫਾਈ ਕਰਦਾ ਬੰਦਾ ਕਿੱਥੋਂ ਦਾ ਰਹਿਣ ਵਾਲਾ ਕੋਈ ਪਤਾ ਲੱਗਾ ਮੇਰੂ ਬਲੋਨੀ ਦਾ ਜਿੰਨਾ ਕਿ ਸਾਨੂੰ ਪਤਾ ਲੱਗਾ ਵਾ ਤੁਹਾਨੂੰ ਵੀ ਲੇਡ ਦੇਣਾ ਇਥੇ ਬਾਹਰ ਹੀ ਸੀ ਬਾਹਰ ਹੀ ਜਲੀ ਠਾਣੇ ਦੇ ਇਥੋਂ ਹੀ ਬਾਹਰ ਆ ਗਏ ਨੇ ਇੱਥੇ ਆ ਕੇ ਡਿਸਪਿਊਟ ਹੋ ਗਿਆ ਹਾਂਜੀ ਔੜੀ ਕਿਹਦੇ ਕੋਲੋਂ ਚਲਾਈ ਜਿਨ੍ਹਾਂ ਦਾ ਫੈਮਲੀ ਡਿਸਪਿਊਟ ਹੈ ਆਪਦੀ ਵੀ ਜੋ ਇੱਕ ਜੁੜਗਾ ਨੇ ਉਹਨੇ ਆਪਣੇ ਬੇੜੇ ਦੇ ਚਲਾਈ ਆ ਆਪਦੇ ਜਿਹੜਾ ਫੈਮਲੀ ਡਿਸਪਿਊਟ ਹੈ ਜੀ ਉਹਨਾਂ ਦਾ ਲੱਗੀ ਕਿਰੇ ਬੇਟੇ ਦੇ ਬੇਟੇ ਦੇ ਲੱਗੀ ਜੀ ਹਸਪੀਟਲ ਭੇਜ ਦਿੱਤਾ ਵਾ ਦਿਨ ਜਾਨੇ ਸੀ ਦਿਨੇ ਹਸਪੀਟਲ ਠੀਕ ਹੈ ਜੀ ਸਰ ਕਿੰਨੀ ਕੀ ਪਤਾ ਲੱਗਾ ਕੀ ਮਾਮਲਾ ਕੀ ਹੈ ਸਾਰਾ ਇਹਨਾਂ ਦਾ ਆਪਣਾ ਫੈਮਿਲੀ ਡਿਸਪਿਊਟ ਹੈ ਜੀ ਤੇ ਇਸੇ ਤਹਿ ਤੇ ਉਹਨਾਂ ਗੋਲੀ ਚ ਲਾਈ ਹੈ ਬਾਕੀ ਅਸੀਂ ਵੈਰੀਫਾਈ ਕਿ ਕਿੰਨੇ ਜਿਹਦੇ ਜਿਹਨੂੰ ਗੋਲੀ ਲੱਗੀ ਉਹਦੀ ਮੌਤ ਹੋ ਚੁੱਕੀ ਹੈ ਹਜੇ ਤੱਕ ਵੈਰੀ ਕਲੀਅਰ ਨਹੀਂ ਕਰ ਰਹੇ ਸਰ ਕਿੰਨੇ ਬੰਦਿਆਂ ਨੂੰ ਗੋਲੀਆਂ ਲੱਗੀਆਂ ਜੀ ਇੱਕ ਬੰਦੇ ਦੇ ਲੱਗੀ ਹਜੇ ਬਾਕੀ ਅਜਿਹੀਆਂ ਮਜਾ ਨਹੀਂ ਬਾਕੀਆਂ ਨੂੰ ਨਹੀਂ ਨਹੀਂ ਹਸਪੀਟਲ ਤੋਂ ਹਸਪੀਟਲ ਨਹੀਂ ਕੈਰੀ ਨੇ ਜ਼ਖਮੀ ਹੋਏ ਨੇ ਐਸਐਚਓ ਸਾਹਿਬ ਕਹਰੇ ਜ਼ਖਮੀ ਹੋਏ ਤੇ ਨੇ ਉਹਨਾਂ ਨੂੰ ਆਪਾਂ ਹਸਪੀਟਲ ਭੇਜਤਾ ਹਾਂ ਹਾਂਜੀ ਹਸਪੀਟਲ ਗਏ ਆ ਬਟ ਇਸ ਆਸਪੀਟਲ ਜਾ ਕੇ ਵੈਰੀਫਾਈ ਕਰਦੇ ਆਂ ਅਰ ਕਿੰਨੇ ਘੰਟੇ ਨਾਲ ਗੱਲ ਕਰਿਆ ਤੁਹਾਡਾ ਬਰ ਮੁਲਾਜ਼ਮਾ ਕਿੱਥੇ ਸੀ ਇਹ ਇਥੇ ਮੁਲਾਜ਼ਮਾ ਨੇ ਰਾਉਂਡ ਅਪ ਕੀਤਾ ਜੀ ਉਹਨਾਂ ਨੂੰ ਠੀਕ ਹੈ ਜੀ ਓਕੇ ਤਸ ਦੇ ਨਾਲ ਹੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਇਸ ਸ਼ਖਸ ਦਾ ਨਾਮ ਤਰਸੇਮ ਸਿੰਘ ਹੈ ਜਿਹੜਾ ਸਾਬਕਾ ਡੀਐਸਪੀ ਆ ਸੀਆਰਪੀਐਫ ਦਾ ਤੇ ਇਸ ਦਾ ਬੇਟਾ ਬਚਿੱਤਰ ਸਿੰਘ ਜਿਸ ਤੇ ਇਸਨੇ ਗੋਲੀਆਂ ਚਲਾਈਆਂ ਤੇ ਉਸ ਦੀ ਮੌਤ ਹੋ ਗਈ ਹੈ ਤਾਂ ਇੱਕ ਸਾਬਕਾ ਡੀਐਸਪੀ ਨੇ ਆਪਣੇ ਪੁੱਤ ਦਾ ਕਤਲ ਕਰ ਦਿੱਤਾ ਹੈ ਗੋਲੀਆਂ ਮਾਰ ਕੇ ਆਪਣੇ ਪੁੱਤ ਦਾ ਕਤਲ ਕੀਤਾ ਹੈ ਪਤਨੀ ਅਤੇ ਨੂੰਹ ਤੇ ਵੀ ਗੋਲੀਆਂ ਚਲਾਈਆਂ ਨੇ ਜਿਨ੍ਹਾਂ ਦੀ ਹਾਲਤ ਗੰਭੀਰ ਬਣੀ ਹੋਈ ਹੈ ਹਸਪੀਟਲ ਦੇ ਵਿੱਚ ਭਰਤੀ ਨੇ ਤਾਂ ਅੰਮ੍ਰਿਤਸਰ ਦੇ ਵਿੱਚ सीआरपीएफ ਦੇ ਸਾਬਕਾ ਡੀਐਸਪੀ ਨੇ ਆਪਣੇ ਪੁੱਤ ਦਾ ਕਤਲ ਕਰ ਦਿੱਤਾ ਥਾਣੇ ਦੇ ਬਾਹਰ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਮੈਟ੍ਰਿਮੋਨੀਅਲ ਡਿਸਪਿਊਟ ਦੱਸਿਆ ਜਾ ਰਿਹਾ ਹੈ ਇਸ ਸ਼ਖਸ ਦੇ ਦੋ ਬਿਆਨ ਨੇ ਪਹਿਲੀ ਪਤਨੀ ਪੁੱਤ ਅਤੇ ਨੂੰਹ ਦੇ ਨਾਲ ਜ਼ਮੀਨੀ ਵਿਵਾਦ ਚੱਲ ਰਿਹਾ ਸੀ ਥਾਣੇ ਪਹੁੰਚਣਾ ਸੀ ਇੱਕ ਥਾਣੇ ਪਹੁੰਚਣ ਤੋਂ ਪਹਿਲਾਂ ਹੀ ਮਹਿਜ਼ 100 ਮੀਟਰ ਦੇ ਅੰਦਰ ਹੀ ਜਦੋਂ ਪਹੁੰਚ ਰਹੇ ਸੀ ਤਾਂ ਉਸੇ ਦੌਰਾਨ ਇਸ ਸ਼ਖਸ ਦੇ ਵੱਲੋਂ ਜੋ ਸਾਬਕਾ ਡੀਐਸਪੀ ਹੈ ਸੀਆਰਪੀਐਫ ਦਾ ਇਸ ਨੇ ਆਪਣੀ ਲਾਇਸੈਂਸੀ ਪਿਸਟਲ ਦੇ ਨਾਲ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਆਪਣੀ ਪਤਨੀ ਆਪਣੇ ਬੇਟੇ ਅਤੇ ਆਪਣੀ ਨੂੰਹ ਤੇ ਗੋਲੀਆਂ ਚਲਾ ਦਿੱਤੀਆਂ ਜਿਸ ਦੇ ਵਿੱਚ ਇਸਦੇ ਬੇਟੇ ਬਚਿੱਤਰ ਸਿੰਘ ਦੀ ਮੌਤ ਹੋ ਗਈ ਹੈ ਤੇ ਇਸ ਦੀ ਪਹਿਚਾਣ ترਸੀਮ ਸਿੰਘ ਵੱਜੋਂ ਹੋਈ ਹੈ ਜਿਸ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਇਸ ਦੀ ਪਤਨੀ ਗੰਭੀਰ ਹਾਲਤ ਦੇ ਵਿੱਚ ਹੈ ਜਗੀਰਕੌਰ ਉਸ ਦਾ ਨਾਮ ਹੈ ਦੱਸਦੀ ਹੈ ਕਿ ਜਗੀਰਕੌਰ ਹਸਪੀਟਲ ਦੇ ਵਿੱਚ ਹੈ ترਸੀਮ ਸਿੰਘ ਦੀਆਂ ਦੋ ਵਿਆਹ ਨੇ ਐਸੇ ਖਬਰ ਤੇ ਹੋਰ ਅਪਡੇਟ ਦੇ ਲਈ ਰਾਜੀਵ ਸ਼ਰਮਾ ਜੁੜੇ ਨੇ ਮੇਰੇ ਸਹਿਯੋਗੀ ਰਾਜੀਵ ਕਿ ਕੁਝ ਅਪਡੇਟ ਕਿਉਂਕਿ ਵੱਡੀ ਵਾਰਦਾਤ ਅਮਰਿਤਸਰ ਦੇ ਵਿੱਚ ਵਾਪਰੀ ਸਾਬਕਾ ਡੀਐਸਪੀ ਨੇ ਆਪਣੇ ਹੀ ਪੁੱਤ ਦਾ ਕਤਲ ਕਰ ਦਿੱਤਾ ਹੈ ਕਿ ਕੋਈ ਜਾਣਕਾਰੀ ਮਿਲ ਰਹੀ ਹੈ ਆ ਬਿਲਕੁਲ ਰਣਬੀਰ ਇਸ ਵੇਲੇ ਮੈਂ ਨਾਲ ਦੀ ਨਾਲ ਕੁਝ ਤਸਵੀਰਾਂ ਜਿਹੜੀਆਂ ਉਹ ਵੀ ਸਾਂਝੀਆਂ ਕਰ ਰਿਹਾ ਹਾਲਾਂਕਿ ਉਹ ਬਲਰ ਕਰਨੀਆਂ ਪੈਣਗੀਆਂ ਕਿਉਂਕਿ ਬੁਰੀ ਬੁਰੀ ਤਰ੍ਹਾਂ ਜੋ ਹੈ ਕਤਲ ਕੀਤਾ ਗਿਆ ਪਰ ਪੂਰੀ ਕਹਾਣੀ ਦੱਸਣ ਦੀ ਕੋਸ਼ਿਸ਼ ਕਰਦੇ ਹਾਂ ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ ਕਿ ਇਸ ਵੇਲੇ ਮੈਂ ਅੰਮ੍ਰਿਤਸਰ ਦੇ ਮਜੀਠਾ ਰੋਡ ਤੇ ਹਾਂ ਔਰ ਮੇਰੇ ਪਿੱਛੇ ਇਹ ਜਿਹੜਾ ਮੇਨ ਗੇਟ ਹੈ ਇਹ ਇੱਕ ਤਾਂ ਸਾਹਮਣੇ ਸਦਰ ਥਾਣਾ ਹੈ ਔਰ ਉਸ ਦੇ ਨਾਲ ਈਐਸਆਈ ਹਸਪੀਟਲ ਵੀ ਹੈ ਤਾਂ ਉਸ ਪਾਸੇ ਇਹ ਰਸਤਾ ਜਿਹੜਾ ਜਾਂਦਾ ਜਾਂਦ ਕੇ ਬਿਲਕੁਲ ਕੁਝ ਮੀਟਰ ਦੀ ਦੂਰੀ ਤੇ ਜਿੱਥੇ ਪੁਲਿਸ ਸਟੇਸ਼ਨ ਹੈ ਉੱਥੇ ਇਹ ਦੋਵੇਂ ਧਿਰਾਂ ਜਿਹੜੀਆਂ ਨੇ ਉਹ ਪਹੁੰਚਦੀਆਂ ਨੇ ਤਾਂ ਜਿਹੜਾ ਤਰਸੀਮ ਸਿੰਘ ਜੋ ਕਿ ਸੀਆਰਪੀਐਫ ਦਾ ਸਾਫ ਦਾ ਡੀਐਸਪੀ ਹੈ ਉਹ ਆਪਣੇ ਪਰਿਵਾਰਕ ਝਗੜੇ ਨੂੰ ਲੈ ਕੇ ਥਾਣੇ ਪਹੁੰਚਦਾ ਹੈ ਤਾਂ ਥਾਣੇ ਦੇ ਅੰਦਰ ਗੱਲਬਾਤ ਕਰਨ ਤੋਂ ਬਾਅਦ ਜਦੋਂ ਇਹ ਠੀਕ ਇਸ ਗੇਟ ਦੇ ਕੋਲ ਪਹੁੰਚਦੇ ਨੇ ਤਾਂ ਉਦੋਂ ਤਰਸੇਮ ਸਿੰਘ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ ਉਹਦਾ ਜਿਹੜਾ ਲਾਇਸੈਂਸੀ ਵੈਪਨ ਸੀ ਉਸ ਦੇ ਨਾਲ ਗੋਲੀਆਂ ਚਲਾਈਆਂ ਗਈਆਂ ਔਰ ਉਸ ਗੋਲੀ ਬਾਰੀ ਦੇ ਵਿੱਚ ਜਿਹੜਾ ਉਸ ਦਾ ਬੇਟਾ ਹੈ ਬਚਿੱਤਰ ਸਿੰਘ ਜੋ ਕਿ ਤਰਨਸੇਮ ਸਿੰਘ ਦੀ ਜਿਹੜੀ ਪਹਿਲੀ ਪਤਨੀ ਹੈ ਉਸ ਦਾ ਬੇਟਾ ਸੀ ਤਾਂ ਇਹ ਅ ਦੋਮਾ ਪਰਿਵਾਰਾਂ ਦੇ ਵਿੱਚ ਲੰਬੇ ਸਮੇਂ ਤੋਂ ਵਿਵਾਦ ਜਿਹੜਾ ਉਹ ਚੱਲ ਰਿਹਾ ਸੀ ਤਾਂ ਦੋ ਲੋਕ ਜਿਹੜੇ ਨੇ ਉਹ ਜ਼ਖਮੀ ਵੀ ਹੋਏ ਨੇ ਇੱਕ ਤਾਂ ਤਰਸੀਮ ਸਿੰਘ ਦੀ ਜਿਹੜੀ ਪਹਿਲੀ ਪਤਨੀ ਹੈ ਔਰ ਉਸ ਦੀ ਜਿਹੜੀ ਨੂੰਹ ਹੈ ਯਾਨੀ ਕਿ ਤਿੰਨ ਲੋਕਾਂ ਨੂੰ ਜੋ ਹੈ ਉਸ ਵੱਲੋਂ ਸ਼ਿਕਾਰ ਬਣਾਇਆ ਗਿਆ ਸੀ ਜਦ ਕਿ ਇੱਕ ਸ਼ਖਸ ਦੀ ਬਚਿੱਤਰ ਸਿੰਘ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਇੱਕ ਵਾਰ ਮੈਂ ਇਲਾਕਾ ਵੀ ਦਿਖਾ ਦਿਆਂ ਕਿ ਬਿਲਕੁਲ ਚਹਿਲ ਪਹਿਲ ਵਾਲਾ ਇਹ ਇਲਾਕਾ ਹੈ ਤਾਂ ਬਿਲਕੁਲ ਥੋੜੀ ਦੂਰੀ ਦੇ ਉੱਤੇ ਗੁਰਦਾਨਕ ਦੇਵ ਹਸਪੀਟਲ ਹੈ ਜਿੱਥੇ ਕਿ ਕਾਫੀ ਭੀੜ ਨਜ਼ਰ ਆਉਂਦੀ ਹੈ ਬਿਲਕੁਲ ਸਾਹਮਣੇ ਸਕੂਲ ਹੈ ਕਾਨਵੈਂਟ ਸਕੂਲ ਹੈ ਔਰ ਇਸ ਵੇਲੇ ਵੀ ਤੁਸੀਂ ਦੇਖੋ ਕਿ ਟ੍ਰੈਫਿਕ ਬਹੁਤ ਜ਼ਿਆਦਾ ਇੱਥੇ ਚੱਲਦੀ ਹੈ ਤਾਂ ਜਿਸ ਤਰੀਕੇ ਦੇ ਨਾਲ ਗੋਲੀਆਂ ਚਲਾਈਆਂ ਗਈਆਂ ਤਾਂ ਕਿਸੇ ਹੋਰ ਦਾ ਵੀ ਨੁਕਸਾਨ ਜਿਹੜਾ ਉਹ ਹੋ ਸਕਦਾ ਹੈ ਪਰ ਹੁਣ ਕਿਉਂਕਿ ਪੁਲਿਸ ਵੱਲੋਂ ਤਰਸੀਮ ਸਿੰਘ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ ਔਰ ਪੁਲਿਸ ਦੇ ਸੀਨੀਅਰ ਅਧਿਕਾਰੀ ਵੀ ਮੌਕੇ ਤੇ ਮੌਜੂਦ ਨੇ ਫਿਲਹਾਲ ਇਸ ਏਰੀਏ ਨੂੰ ਕਾਡਨ ਆਫ ਕਰਕੇ ਜਿਹੜੀ ਫੋਰੈਂਸਿਕ ਟੀਮ ਹੈ ਉਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਔਰ ਜਿੰਨੀਆਂ ਵੀ ਗੋਲੀਆਂ ਇੱਥੇ ਚੱਲੀਆਂ ਕਿਉਂਕਿ 2 ਤੋਂ 3 ਫਾਇਰ ਜਿਹੜੇ ਨੇ ਉਹ ਦੱਸੇ ਜਾ ਰਹੇ ਨੇ ਕਿ ਹੋਏ ਔਰ ਇੱਕ ਫਾਇਰ ਜਿਹੜਾ ਸਿੱਧਾ ਬਚਿੱਤਰ ਸਿੰਘ ਦੇ ਲੱਗਦਾ ਜਿਸ ਕਰਕੇ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਜਦਕਿ ਪਰਮਜੀਤ ਕੌਰ ਔਰ ਉਸ ਦੀ ਜਿਹੜੀ ਤਰਸੀਮ ਸਿੰਘ ਦੀ ਨੋ ਹੈ ਉਹ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ ਤਾਂ ਬਿਲਕੁਲ ਨਾਲ ਜੇਕਰ ਮੈਂ ਗੱਲ ਕਰਾਂ ਤਾਂ ਸਾਂਝੀ ਕੰਦ ਹੈ ਗੁਰਨਾਨਕ ਦੇਵ ਹਸਪੀਟਲ ਜੋ ਮੈਡੀਕਲ ਕਾਲਜ ਵੀ ਅਮਰਤਸਰ ਦਾ ਤਾਂ ਉਸ ਮੈਡੀਕਲ ਕਾਲਜ ਦੇ ਵਿੱਚ ਉਹਨਾਂ ਨੂੰ ਜੋ ਹੈ ਉਹ ਭਰਤੀ ਕਰਵਾਇਆ ਗਿਆ ਹੈ ਸਾਡੇ ਨਾਲ ਸੀਨੀਅਰ ਆ ਪੁਲਿਸ ਅਧਿਕਾਰੀ ਜਿਹੜੇ ਨੇ ਉਹ ਵੀ ਮੌਜੂਦ ਨੇ ਕਿਉਂਕਿ ਸੀਨੀਅਰ ਪੁਲਿਸ ਅਫੀਸ਼ਰ ਜਿਹੜੇ ਨੇ ਲਗਾਤਾਰ ਉਹਨਾਂ ਵੱਲੋਂ ਜਿਹੜਾ ਪਹੁੰਚ ਕੇ ਜਾਂਚ ਕੀਤੀ ਜਾ ਰਹੀ ਹੈ ਰਿਸ਼ਭ ਪੋਲਾ ਜੋ ਕਿ ਇਸ ਏਰੀਏ ਦੇ ACP ਨੇ ਉਹ ਮੌਕੇ ਤੇ ਮੌਜੂਦ ਨੇ ਔਰ तमाम ਜਿਹੜੀ ਹੋਰ ਆਸ-ਪਾਸ ਅ ਦੇ ਜਿਹੜੇ ਇਲਾਕਿਆਂ ਦੀ ਹੋਰ ਪੁਲਿਸ ਫੋਰਸ ਵੀ ਇੱਥੇ ਬੁਲਾਈ ਗਈ ਹੈ ਕਿਉਂਕਿ ਥਾਣੇ ਦੇ ਗੇਟ ਦੇ ਠੀਕ ਬਾਹਰ ਇਹ ਜਿਹੜੀ ਵਾਰਦਾਤ ਹੈ ਉਸ ਨੂੰ ਅੰਜਾਮ ਦਿੱਤਾ ਗਿਆ ਤਾਂ ਜਿਹੜੇ ਆਈਪੀਐਸ ਅਧਿਕਾਰੀ ਇੱਥੇ ਮੌਜੂਦ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਫਿਲਹਾਲ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਕਿਉਂ ਇਹ ਵਜ੍ਹਾ ਬਣੀ ਕਿ ਥਾਣੇ ਤੋਂ ਬਾਹਰ ਨਿਕਲਦਿਆਂ ਹੀ ਜਿਹੜੀਆਂ ਤਾਬੜ ਤੋਰ ਗੋਲੀਆਂ ਨੇ ਉਹ ਚਲਾ ਦਿੱਤੀਆਂ ਜਾਂਦੀਆਂ ਨੇ ਤਾਂ ਇੱਥੋਂ ਮੈਂ ਦੱਸ ਦਿਆਂ ਕਿ ਜਿਸ ਜਗ੍ਹਾ ਤੇ ਇਸ ਵੇਲੇ ਪੁਲਿਸ ਅਧਿਕਾਰੀ ਮੌਜੂਦ ਨੇ ਇੱਥੋਂ ਮਹਿਜ਼ 100 ਮੀਟਰ ਦੀ ਦੂਰੀ ਦੇ ਉੱਤੇ ਪੁਲਿਸ ਸਟੇਸ਼ਨ ਹੈ ਔਰ ਉੱਥੇ ਥਾਣੇ ਦੇ ਅੰਦਰ ਇਹਨਾਂ ਵੱਲੋਂ ਗੱਲਬਾਤ ਕਰਨ ਤੋਂ ਬਾਅਦ ਜਦੋਂ ਇਹ ਬਾਹਰ ਪਹੁੰਚਦੇ ਨੇ ਤਾਂ ਗੇਟ ਦੇ ਕੋਲ ਆ ਕੇ ਇਹਨਾਂ ਵੱਲੋਂ ਫਾਇਰਿੰਗ ਜਿਹੜੀ ਹੈ ਜਿਹੜਾ ਤਰਸੀਮ ਸਿੰਘ ਹੈ ਉਸ ਦੇ ਵੱਲੋਂ ਫਾਇਰਿੰਗ ਕਰ ਦਿੱਤੀ ਜਾਂਦੀ ਆਈਪੀਐਸ ਅਧਿਕਾਰੀ ਮੌਕੇ ਤੇ ਮੌਜੂਦ ਨੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਸਰ ਥੋੜਾ ਜਾਣਕਾਰੀ ਦੇ ਦਿਓ ਪੂਰਾ ਮਾਮਲਾ ਹੈ ਕੀ ਸਰ ਅਪਡੇਟ ਕੀ ਹੈ ਸਾਰਾ ਦਾ ਇਹ ਏकेजी ক্রিটিকਲੀ ਇੰਜਰਡ ਹੈ ਜੀ ਜਿਹੜੇ ਜਿਨ੍ਹਾਂ ਦੇ ਗੋਲੀ ਲੱਗੀ ਹੈਗੀ ਜੀ ਤੇ ਹੁਣ ਵੀਰ ਟੱਚ ਇਨ ਟੱਚ ਵਿਦ ਡਾਕਟਰ ਜਿਵੇਂ ਸਾਨੂੰ ਪਤਾ ਲੱਗਦਾ ਕੋਈ ਵੀ ਤੁਹਾਨੂੰ ਅਪਡੇਟ ਦਵਾਂਗੇ ਹੀ ਇਸ ਸੀਆਰਪੀਐਫ ਦੇ ਰਿਟਾਇਰਡ ਅਸਿਸਟੈਂਟ ਕਮਾਂਡੈਂਟ ਲੈਵਲ ਦੇ ਡੀਐਸਪੀ ਲੈਵਲ ਦੇ ਆਫੀਸਰ ਸੀਗੇ ਇਹ ਤੇ ਇਹਨਾਂ ਦਾ ਮੈਰੀਟਲ ਡਿਸਪਿਊਟ ਦਾ ਕੇਸ ਹੈ ਜਿਹਦੇ ਕਰਕੇ ਇਹਨਾਂ ਦੀ ਵਰਬਲ ਆਲਟਰਕੇਸ਼ਨ ਹੋਈ ਜੋ ਕਿ ਕਨਵਰਟ ਹੋ ਗਈ ਫਾਇਰਿੰਗ ਦੇ ਵਿੱਚ ਇਹਨਾਂ ਨੇ ਫਾਇਰ ਕੀਤਾ ਤੇ ਜਿਸ ਕਰਕੇ ਇਨਸੀਡੈਂਟ ਹੋਪ ਪਲੇਸ ਕੀਤਾ ਜੀ ਜਿਨ੍ਹਾਂ ਲੋਕਾਂ ਦੇ ਗੋਲੀ ਲੱਗੀ ਆ ਉਹ ਵੀ ਇਹਨਾਂ ਦੇ ਰਿਲੇਸ਼ਨ ਦੇ ਹਾਂਜੀ ਬਿਲਕੁਲ ਇਹਨਾਂ ਦੀ XY ਡੀ ਸੀਗੀ ਉਹ ਹੋ ਸੀਗੇ ਤੇ ਬੱਚਾ ਬੇਟਾ ਸੀ ਇਹਨਾਂ ਦਾ ਤੇ ਨੂੰ ਸੀਗੀ ਜੀ ਥਾਣੇ ਚ ਗੱਲਬਾਤ ਅੱਜ ਹੀ ਹੋਈ ਜੀ ਕਾਫੀ ਦੇਰ ਤੋਂ ਥਾਣੇ ਚ ਇਹਨਾਂ ਦਾ ਮਾਮਲਾ ਚੱਲ ਰਿਹਾ ਸੀ ਜੀ ਇਹ ਹੁਣ ਸਾਡੇ ਕੋਲ ਹਲੇ ਆ ਰਹੇ ਸੀਗੇ ਕੀ ਕਰ ਰਹੇ ਸੀਗੇ ਇਹ ਤਾਂ ਹੁਣ ਪਤਾ ਲੱਗੇਗਾ ਜੀ ਕਿ ਲੈ ਕੇ ਆ ਰਹੇ ਸੀਗੇ ਅਸੀਂ ਇਹਨੂੰ ਜਸਟ ਹੁਣੇ ਨੈਪ ਕੀਤਾ ਥੋੜੇ ਦਿਨ ਪਹਿਲਾਂ ਇਨਵੈਸਟੀਗੇਸ਼ਨ ਵਿਲ ਬੀ ਕੰਪਲੀਟ ਹੋ ਉਸ ਰਿਕਾਰਡ ਚੈੱਕ ਕਰਕੇ ਤੋਂ ਫਿਰ ਬੈਟਰ ਦੱਸ ਸਕੋ। ਬਿਲਕੁਲ ਇਹ ਜਾਣਕਾਰੀ ਜਿਹੜੀ ਆਈਪੀਐਸ ਅਧਿਕਾਰੀ ਵੱਲੋਂ ਦਿੱਤੀ ਗਈ ਹੈ ਕਿ ਤਰਸੀਮ ਸਿੰਘ ਨਾਮ ਦਾ ਜੋ ਅਸਿਸਟੈਂਟ ਕਮਾਂਡੈਂਟ ਸੀ ਸੀਆਰਪੀਐਫ ਦੇ ਵਿੱਚ ਤਾਂ ਸਾਬਕਾ ਜਿਹੜਾ ਡੀਐਸਪੀ ਪੰਦਰ ਦਾ ਡੀਐਸਪੀ ਲੈਵਲ ਦਾ ਜਿਹੜਾ ਅਧਿਕਾਰੀ ਸੀ ਉਸ ਦੀ ਆਪਣੀ ਜਿਹੜੀ ਪਹਿਲੀ ਪਤਨੀ ਹੈ ਤਾਂ ਉਸ ਦੇ ਨਾਲ ਡਿਸਪਿਊਟ ਚੱਲ ਰਿਹਾ ਸੀ ਔਰ ਪੁਲਿਸ ਦਾ ਕਹਿਣਾ ਕਿ ਅੱਜ ਜਦੋਂ ਇਹ ਥਾਣੇ ਪਹੁੰਚਦੇ ਨੇ ਥਾਣੇ ਆ ਕੇ ਇਹਨਾਂ ਦੀ ਜਿਹੜੀ ਗੱਲਬਾਤ ਹੈ ਉਹ ਪੁਲਿਸ ਅਧਿਕਾਰੀਆਂ ਦੇ ਵੱਲੋਂ ਸੁਣੀ ਜਾਂਦੀ ਹੈ ਪਰ ਜਿੱਦਾਂ ਹੀ ਇਹ ਥਾਣੇ ਤੋਂ ਬਾਹਰ ਨਿਕਲਦੇ ਨੇ ਤਾਂ ترਸੇਮ ਸਿੰਘ ਦੇ ਵੱਲੋਂ ਆਪਣੀ ਪਹਿਲੀ ਪਤਨੀ ਔਰ ਜਿਹੜਾ ਉਸ ਦਾ ਬੇਟਾ ਸੀ ਔਰ ਉਸ ਦੀ ਜਿਹੜੀ ਨੂੰਹ ਆ ਉਹਨਾਂ ਤਿੰਨਾਂ ਦੇ ਉੱਤੇ ਉਸ ਵੱਲੋਂ ਠੀਕ ਹੈ ਜੀ ਬਹੁਤ ਸ਼ੁਕਰੀਆ राजीव ਸ਼ਰਮਾ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ ਅਮਰਿਤਸਰ ਤੋਂ ਤਾਂ ਅਮਰਿਤਸਰ ਦੇ ਵਿੱਚ ਵੱਡੀ ਵਾਰਦਾਤ ਵਾਪਰੀ ਹੈ ਜਿੱਥੇ CRPF ਦੇ ਸਾਬਕਾ DSP ਨੇ ਆਪਣੀ ਪਤਨੀ ਨੂੰ ਅਤੇ ਬੇਟੇ ਤੇ ਗੋਲੀਆਂ ਚਲਾ ਦਿੱਤੀਆਂ ਨੇ ਬੇਟੇ ਦੀ ਮੌਤ ਹੋ ਗਈ ਹੈ ਬੇਟੇ ਦਾ ਕਤਲ ਕਰ ਦਿੱਤਾ ਹੈ ਜਾਇਦਾਦ ਦਾ ਵਿਵਾਦ ਹੈ ਤੇ ਦੂਜੇ ਪਾਸੇ ਪਤਨੀ ਅਤੇ ਨੂੰਹ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੀਆਂ ਨੇ ਹਸਪੀਟਲ ਦੇ ਵਿੱਚ ਬਾਦਿਆਂ ਮਾਨਸਾ ਦੇ ਵਿੱਚ ਅਧਿਆਪਕਾਂ ਦਾ ਪ੍ਰਦਰਸ਼ਨ ਜਾਰੀ ਹੈ ਤੇ ਪਾਣੀ ਦੀ ਟੈਂਕੀ ਤੇ ਇਹ ਅਧਿਆਪਕ ਚੜੇ ਹੋਏ ਨੇ ਇਨਸਾਫ ਨਾ ਮਿਲਣ ਤੱਕ ਧਰਨਾ ਜਾਰੀ ਰੱਖਣ ਦੀ ਇਹਨਾਂ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਹੈ ਤੇ ਨਾਲ ਹੀ ਪ੍ਰਸ਼ਾਸਨ ਤੇ ਸੁਣਵਾਈ ਨਾ ਕਰਨ ਦਾ ਵੀ ਇਲਜ਼ਾਮ ਲਾਇਆ ਗਿਆ ਹੈ ਮਾਨਸਾ ਤੋਂ ਖਬਰ ਹੈ ਜਿੱਥੇ ਅਧਿਆਪਕਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਇਹ ਅਧਿਆਪਕ ਪਾਣੀ ਦੀ ਟੈਂਕੀ ਤੇ ਚੜ ਗਏ ਨੇ ਤੇ ਇਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਅਸੀਂ ਉਦੋਂ ਤੱਕ ਇਹ ਧਰਨਾ ਜਾਰੀ ਰੱਖਾਂਗੇ ਇਸ ਦੇ ਨਾਲ ਹੀ ਇਲਜ਼ਾਮ ਇਹਨਾਂ ਦੇ ਵੱਲੋਂ ਇਹ ਵੀ ਲਾਏ ਗਏ ਨੇ ਕਿ ਸਾਡੀ ਪ੍ਰਸ਼ਾਸਨ ਦੇ ਵੱਲੋਂ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ ਹਾਲਾਂਕਿ ਇਹਨਾਂ ਦੀਆਂ ਮੰਗਾਂ ਕੀ ਨੇ ਇਹ ਵੀ ਜਾਣਾਂਗੇ ਕਿਉਂਕਿ ਜਿਸ ਤੰਗ ਦੇ ਨਾਲ ਇਸ ਦੇ ਵਿੱਚ ਅਧਿਆਪਕ ਨੇ ਅਧਿਆਪਕਾ ਮੰਨੇ ਤੇ ਪਾਣੀ ਵਾਲੀ ਟੈਂਕੀ ਤੇ ਚੜੇ ਨੇ ਬਲਦੇਵ ਸ਼ਰਮਾ ਮੇਰੇ ਸਹਿਯੋਗੀ ਜੁੜੇ ਨੇ ਹੋਰ ਜਾਣਕਾਰੀ ਦੇ ਨਾਲ ਬਲਦੇਵ ਜਾਨਣਾ ਚਾਹਾਂਗੇ ਕਿਹੜੇ ਇਹ ਅਧਿਆਪਕ ਨੇ ਕੀ ਇਹਨਾਂ ਦੀਆਂ ਮੰਗਾਂ ਨੇ ਕਦੋਂ ਇਹ ਟੈਂਕੀ ਤੇ ਚੜ੍ਹੇ ਕੀ ਕਾਰਨ ਹੈ ਪ੍ਰਸ਼ਾਸਨ ਦਾ ਕੀਤਾ ਨੇ ਬਿਲਕੁਲ ਰਣਬੀਰ ਇਹ ਆਦਰਸ਼ ਸਕੂਲ ਭਪਾਲ ਪਿੰਡ ਹੈਗਾ ਮਾਨਸਾ ਦੇ ਨੇੜੇ ਉੱਥੋਂ ਦੇ ਅਧਿਆਪਕ ਹੈ ਕਰੀਬ 1 ਮਹੀਨਾ ਪਹਿਲਾਂ ਇਹਨਾਂ ਨੂੰ ਨੌਕਰੀ ਤੋਂ ਫਾਰਗ ਕਰ ਦਿੱਤਾ ਸੀ ਕਿਉਂਕਿ ਮੈਨੇਜਮੈਂਟ ਚੇਂਜ ਹੋ ਗਈ ਤਾਂ ਪ੍ਰਸ਼ਾਸਨ ਨੇ ਆਪਣੇ ਹੱਥਾਂ 'ਚ ਇਸ ਦਾ ਪ੍ਰਬੰਧ ਲੈ ਲਿਆ ਤੇ ਜਿਵੇਂ ਹੀ ਪ੍ਰਬੰਧ ਲਿਆ ਤਾਂ ਡੀਓ ਨੇ ਫਰਮਾਨ ਜਾਰੀ ਕਰਤਾ ਕਿ 21 ਅਧਿਆਪਕਾਂ ਨੂੰ ਨੌਕਰੀ ਤੋਂ ਫਾਰਗ ਕੀਤਾ ਜਾਂਦਾ ਹੈ ਉਸੇ ਸਮੇਂ ਤੋਂ ਲਗਾਤਾਰ ਇਹ ਅਧਿਆਪਕ ਚੱਕਰ ਲਾ ਰਹੇ ਸੀਗੇ ਘਰ ਆ ਲੈnde ਸਰਕਾਰੀ ਤੇ ਇਸ ਕਰਕੇ ਇਹਨਾਂ ਦੀ ਜਦੋਂ ਕੋਈ ਸੁਣਵਾਈ ਨਾ ਹੋਈ ਤਾਂ ਪਿਛਲੇ ਦਿਨੀ ਇਹ ਧਰਨੇ ਤੇ ਬੈਠ ਕੇ ਕੱਲ੍ਹ ਜਿਹੜੀ ਪ੍ਰਸ਼ਾਸਨ ਨਾਲ ਇਹਨਾਂ ਦੀ ਇੱਕ ਮੀਟਿੰਗ ਹੋਈ ਉਹ ਬੇਸਿੱਟਾ ਰਹੀ ਤੇ ਅੱਜ ਮਜਬੂਰ ਹੋ ਕੇ ਇਹ ਪਾਣੀ ਦੀ ਟੈਂਕੀ ਤੇ ਪੈਟਰੋਲ ਦੀ ਬੋਤਲ ਲੈ ਕੇ ਚੜ ਗਏ ਤੇ ਚੇਤਾਵਨੀ ਦੇ ਰਹੇ ਆ ਕਿ ਜੇਕਰ ਉਹਨਾਂ ਨੂੰ ਬਹਾਲ ਨਾ ਕੀਤਾ ਗਿਆ ਤਾਂ ਐਸੇ ਟੈਂਕੀ ਤੋਂ ਥੱਲੇ ਨਹੀਂ ਉਤਰਨਗੇ ਬਲਦੇਵ ਜਾਨਾ ਚਾਹੁੰਦੇ ਕਿੰਨੇ ਅਧਿਆ ਕਿੰਨੇ ਅਧਿਆਪਕ ਨੇ ਇਸ ਆਦਰਸ਼ ਸਕੂਲ ਦੇ ਵਿੱਚ ਪਹਿਲਾਂ ਕਿੰਨੇ ਅਧਿਆਪਕ ਸੀ ਕਿੰਨਿਆਂ ਨੂੰ ਫਾਰਗ ਕੀਤਾ ਗਿਆ ਤੇ ਜਿਹੜੀ ਮੈਨੇਜਮੈਂਟ ਹੈ ਜਿਹੜੀ ਚੇਂਜ ਹੋਈ ਆ ਉਹਨਾਂ ਦਾ ਕੀ ਕਹਿਣਾ ਹੈ ਕਿ ਕੀ ਕਾਰਨ ਰਹੇ ਨੇ ਅਧਿਆਪਕਾਂ ਨੂੰ ਚੇਂਜ ਕਰਨ ਦੇ ਨਵੀਂ ਭਰਤੀ ਉਹਨਾਂ ਦੇ ਵੱਲੋਂ ਕਰ ਲਈ ਗਈ ਹੈ ਦੇਖੋ ਇਹ ਹੈ ਜਿਹੜੇ ਕੁੱਲ ਅਧਿਆਪਕਾਂ ਦੀ ਗਿਣਤੀ 70 ਤੋਂ ਕਰੀਬ ਸੀਗੀ ਫਰੰਤੂ ਇੱਕੀ ਦੇ ਅਧਿਪਕਾਂ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ ਹਾਲਾਂਕਿ ਅਦੋਸ਼ ਲਾ ਰਹੇ ਹੈ ਜਿਹੜੇ ਫਾਰਕ ਕੀਤੇ ਦੇ ਅੱਪ ਕਹਿ ਕੇ ਸ਼ਿਪਾਰਸ਼ੀ ਅਧਿਪਕ ਰੱਖੇ ਗਏ ਜਿਨ੍ਹਾਂ ਦੀ ਕੁਆਲਿਫੀਕੇਸ਼ਨ ਲੋ ਸੀ ਉਹਨਾਂ ਨੂੰ ਰੱਖ ਲਿਆ ਗਿਆ ਜਿਹੜੇ 7 ਸਾਲ ਤੋਂ ਕੰਮ ਕਰ ਰਹੇ ਹੈ ਡਬਲ ਐਮਏ ਹੈ ਬੀਐਡ ਨੇ ਐਮਐਡ ਨੇ ਉਹਨਾਂ ਨੂੰ ਨੌਕਰੀ ਤੋਂ ਕੱਢਿਆ ਗਿਆ ਤੇ ਇੱਕ ਹੈਰਾਨੀ ਦੀ ਗੱਲ ਇਹ ਵੀ ਹੈ ਇਹ ਦੋਸ਼ ਲਾ ਰਹੇ ਹੈ ਕਿ 34000 ਰੁਪਿਆ ਕਾਗਜਾਂ ਤਨਖਾਹ ਮਿਲਦੀ ਹੈ ਤੇ ਜਦਕਿ 24000 ਰੁਪਿਆ ਮੈਨੇਜਮੈਂਟ ਵਾਪਸ ਲੈ ਲੈਂਦੀ ਸੀ ਨਾ ਤੋਂ ਸਿਰਫ ਅਧਿਆਪਕਾਂ ਦੇ ਪੱਲੇ 10000 ਰੁਪਏ ਦਾ ਸੀ ਜਦਕਿ ਕਾਗਜ਼ਾਂ 'ਚ 34000 ਰੁਪਏ ਤਨਖਾਹ ਦਿਖਾਈ ਜਾਂਦੀ ਸੀ। ਕਰੀਬ 26 ਲੱਖ ਮੈਨੇਜਮੈਂਟ ਵਸੂਲ ਕਰਦੀ ਸੀ ਸਰਕਾਰ ਤੋਂ 1875 ਰੁਪਏ ਪਰ ਸਟੂਡੈਂਟ ਦੇ ਹਿਸਾਬ ਨਾਲ। ਬੱਲੇ ਥੋੜਾ ਜਿਹਾ ਹੋਰ ਕਲੀਅਰ ਕਰ ਦਿਓ ਕਿ ਇਹ ਟੈਂਡਰ ਹੁੰਦਾ ਕੋਈ ਮੈਨੇਜਮੈਂਟ ਲੈਣ ਲਈ ਕੀ ਕੁਝ ਕਿਵੇਂ ਕੋਈ ਪ੍ਰਕਿਰਿਆ ਕੀ ਹੁੰਦੀ ਹੈ ਇਸ ਦੀ? ਜੀ ਬਿਲਕੁਲ ਜਿਹੜੀ ਇਹ ਆਦਰਸ਼ ਸਕੂਲ ਦੀ ਹੈ ਇਹ ਟੈਂਡਰ ਹੁੰਦਾ ਸੋਸਾਇਟੀ ਬਣਾਈ ਜਾਂਦੀ ਹੈ ਕੋਈ ਸੋਸਾਇਟੀਆਂ ਨੂੰ ਇਹ ਜਿਹੜਾ ਕੰਮ ਹੈ ਦਿੱਤਾ ਜਾਂਦਾ ਜਿਹੜਾ ਰੇਟ ਲੋ ਪਰ ਹੁੰ ਉਸ ਨੂੰ ਜਿਹੜੀ ਇਹ ਸੋਸਾਇਟੀ ਦਾ ਆਦਰਸ਼ ਸਕੂਲ ਦਾ ਜਿਹੜਾ ਕੰਮ ਹੈ ਉਹ ਸੌਂਪਿਆ ਜਾਂਦਾ ਤੇ ਫਿਰ ਮੈਨੇਜਮੈਂਟ ਆਪਣੇ ਮੁਤਾਬਕ ਹੀ ਹਿਸਾਬ ਰੱਖਦੀ ਹੈ ਤੇ ਜਿਹੜਾ ਸਕੂਲ ਦੇ ਵਿੱਚ ਪ੍ਰਬੰਧ ਹੁੰਦਾ ਤਾਂ ਉਹ ਉਸ ਹਿਸਾਬ ਨਾਲ ਕਰਦੀ ਹੈ ਤਾਂ ਕਿ ਉਹਨਾਂ ਨੂੰ ਕੁਝ ਪੈਸੇ ਜਿਹੜੇ ਬਚ ਸਕਣ ਇਸੇ ਲਈ ਨਤੀਜੇ ਵਜੋਂ ਅਧਿਆਪਕ ਜਿਹੜੇ ਕੱਢੇ ਗਏ ਚਲੋ ਬਹੁਤ ਧੰਨਵਾਦ ਬਲਦੇਵ ਇਸ ਪੂਰੀ ਅਪਡੇਟ ਦੇ ਲਈ ਤਾਂ ਇਹ ਆਦਰਸ਼ ਸਕੂਲ ਹੈ ਮਾਨਸਾ ਦੇ ਜ਼िले ਦੇ ਅੰਤਰਗਤ ਇਹ ਸਕੂਲ ਪੈਂਦਾ ਹੈ ਕੁੱਲ 71 ਅਧਿਆਪਕ ਨੇ 21 ਅਧਿਆਪਕਾਂ ਨੂੰ ਫਾਰਕ ਕਰ ਦਿੱਤਾ ਗਿਆ ਮੈਨੇਜਮੈਂਟ ਚੇਂਜ ਹੋਈ ਹੈ ਟੈਂਡਰ ਹੁੰਦਾ ਹੈ ਆਦਰਸ਼ ਸਕੂਲ ਦੇ ਵਿੱਚ ਜਿਹੜੀ ਸੁਸਾਇਟੀ ਇਹਨਾਂ ਸਕੂਲਾਂ ਨੂੰ ਚਲਾਉਂਦੀ ਹੈ ਦੂਜੇ ਪਾਸੇ ਜਿਨ੍ਹਾਂ ਨੂੰ ਕੱਢਿਆ ਗਿਆ ਹੁਣ ਪ੍ਰੋਟੈਸਟ ਕਰ ਰਹੇ ਨੇ ਪਾਣੀ ਵਾਲੀ ਟੈਂਕੀ ਤੇ ਚੜੇ ਨੇ